Sat Sri ਅਕਾਲ ਦੋਸਤੋ, ਮੇਰਾ ਨਾਮ ਹੈ ਲਵਪ੍ਰੀਤ ਸਿੰਘ, ਤੁਸੀਂ ਦੇਖ ਰਹੇ ਹੋ ਸਾਡਾ YouTube channel. ਸਾਡੇ YouTube channel ਤੇ ਤੁਹਾਡਾ ਸਵਾਗਤ ਹੈ। ਅੱਜ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਦੀ ਇਸ ਨਵੀਂ ਵੀਡੀਓ ਵਿੱਚ ਦੱਸਾਂਗੇ ਕਿ ਸਰਦਾਰ ਅੰਮ੍ਰਿਤਪਾਲ ਸਿੰਘ ਜੀ ਜੋ ਐਮਪੀ ਦਾ ਇਲੈਕਸ਼ਨ ਜਿੱਤ ਚੁੱਕਿਆ, ਉਹਨਾਂ ਦੀ ਅਗਲੀ ਕਾਰਵਾਈ ਕੀ ਹੋਵੇਗੀ? ਕੀ ਉਹ Loksabha ਦੇ ਐਮਪੀ ਹੋਣ ਦੀ ਸਹੁੰ ਅੰਦਰੋਂ ਚੁੱਕਣਗੇ ਜਾਂ ਸਹੁੰ ਲਈ ਬਾਹਰ ਆਉਣਗੇ? ਅਤੇ ਉਹ ਪਾਰਲੀਮੈਂਟ ਦਾ ਜੋ Loksabha ਦਾ ਸੈਸ਼ਨ ਹੁੰਦਾ ਹੈ ਉਸ ਨੂੰ ਕਿਵੇਂ ਅਟੈਂਡ ਕਰਨਗੇ ਜਾਂ ਨਹੀਂ ਕਰਨਗੇ? ਤਾਂ ਦੋਸਤੋ, ਤੁਹਾਨੂੰ ਦੱਸ ਦਈਏ ਕਿ ਇਸ ਤੋਂ ਬਾਅਦ ਅਗਲੀ ਕਾਰਵਾਈ Loksabha ਦੇ ਸਪੀਕਰ ਜੋ ਹੋਣਗੇ ਉਹਨਾਂ ਦੀ ਕਾਰਵਾਈ ਹੋਵੇਗੀ, ਜੋ ਕਿ ਸੰਵਿਧਾਨ ਵਿੱਚ ਲਿਖਿਆ ਹੋਇਆ ਹੈ ਕਿ Loksabha ਦੇ ਸਪੀਕਰ ਜੋ ਐਮਪੀ ਬਣੇ ਹਨ ਉਹਨਾਂ ਨੂੰ ਸਹੁੰ ਚੁਕਾਵੇਗਾ ਅਤੇ ਜੋ ਜੇਲ੍ਹ ਅੰਦਰ ਬੰਦ ਹਨ ਉਹਨਾਂ ਨੂੰ ਵੀ ਆਮੰਤਰਿਤ ਕਰੇਗਾ। ਜੋ ਜੇਲ੍ਹ ਵਿੱਚ ਬੰਦ ਹਨ ਉਹਨਾਂ ਲਈ ਇੱਕ ਸਪੈਸ਼ਲ ਕਾਰਵਾਈ ਕੀਤੀ ਜਾਂਦੀ ਹੈ, ਉਹ ਹੈ ਕਿ Loksabha ਦਾ ਸਪੀਕਰ ਜਿਸ ਵੀ ਜੇਲ੍ਹ ਵਿੱਚ ਐਮਪੀ ਬੰਦ ਹੁੰਦਾ ਹੈ ਉਸ ਨੂੰ ਇੱਕ ਲੈਟਰ ਲਿਖਣਾ ਹੁੰਦਾ ਹੈ ਅਤੇ ਉਸ ਤੋਂ ਬਾਅਦ ਜੇਲ੍ਹ ਦੀ ਅਥਾਰਟੀ ਕੋਰਟ ਤੋਂ ਪਰਮਿਸ਼ਨ ਲੈਂਦੀ ਹੈ ਅਤੇ ਉਸ ਤੋਂ ਬਾਅਦ ਐਮਪੀ ਨੂੰ ਪਾਰਲੀਮੈਂਟ ਵਿੱਚ ਲਿਆ ਕੇ ਸਹੁੰ ਚੁਕਾਉਂਦੀ ਹੈ ਅਤੇ ਇਸ ਤੋਂ ਬਾਅਦ ਫਿਰ ਉਹ ਐਮਪੀ ਨੂੰ ਆਪਣੀ ਜੇਲ੍ਹ ਵਿੱਚ ਵਾਪਸ ਲੈ ਜਾਂਦੀ ਹੈ। ਪਰ ਇਸ ਦੌਰਾਨ ਉਸ ਨੂੰ ਕਿਸੇ ਨਾਲ ਵੀ ਮਿਲਣ ਨਹੀਂ ਦਿੱਤਾ ਜਾਂਦਾ ਅਤੇ ਨਾ ਹੀ ਉਸ ਕੋਲ ਕੋਈ ਸੈੱਲਫੋਨ ਵਗੈਰਾ ਹੁੰਦਾ ਹੈ ਜਿਸ ਨਾਲ ਉਹ ਕਿਸੇ ਨਾਲ ਗੱਲਬਾਤ ਕਰ ਲਵੇ। ਫਿਰ ਇੱਕ ਸਵਾਲ ਉੱਠਦਾ ਹੈ ਕਿ ਅੰਮ੍ਰਿਤਪਾਲ ਸਿੰਘ ਜੀ ਕਿਵੇਂ Loksabha ਦੇ ਸੈਸ਼ਨ ਨੂੰ ਅਟੈਂਡ ਕਰਨਗੇ? ਤਾਂ ਉਸ ਲਈ ਦੋਸਤੋ ਤੁਹਾਨੂੰ ਦੱਸ ਦਈਏ ਕਿ ਅੰਮ੍ਰਿਤਪਾਲ ਸਿੰਘ ਜੀ ਦੇ ਫੈਮਿਲੀ ਜਾਂ ਉਹਨਾਂ ਦੇ ਵਕੀਲ ਇੰਟਰਿਮ ਬੇਲ ਲਈ ਕੋਰਟ ਵਿੱਚ ਜ਼ਮਾਨਤ ਲਈ ਅਪਲਾਈ ਕਰਨਗੇ ਅਤੇ ਉਸ ਤੋਂ ਬਾਅਦ ਜੇਕਰ ਜ਼ਮਾਨਤ ਮਿਲ ਜਾਂਦੀ ਹੈ ਤਾਂ ਅੰਮ੍ਰਿਤਪਾਲ ਸਿੰਘ ਜੀ Loksabha ਦੇ ਸੈਸ਼ਨ ਵਿੱਚ ਜਾ ਸਕਣਗੇ ਅਤੇ ਆਪਣੀਆਂ ਮੰਗਾਂ ਵੀ ਉਸ ਵਿੱਚ ਰੱਖ ਸਕਣਗੇ। ਪਰ ਜੇਕਰ ਅੰਮ੍ਰਿਤਪਾਲ ਸਿੰਘ ਤੇ ਕੋਈ ਦੋਸ਼ ਸਿੱਧ ਹੋ ਜਾਂਦਾ ਹੈ, ਕਿਉਂਕਿ ਅਜੇ ਤੱਕ ਕੋਈ ਵੀ ਦੋਸ਼ ਨਹੀਂ ਸਿੱਧ ਹੋਇਆ, ਪਰ ਜੇਕਰ ਸਿੱਧ ਹੋ ਜਾਂਦਾ ਹੈ ਅਤੇ ਉਹਨਾਂ ਨੂੰ ਦੋ ਸਾਲ ਤੋਂ ਵੱਧ ਦੀ ਸਜ਼ਾ ਮਿਲਦੀ ਹੈ ਤਾਂ ਉਹਨਾਂ ਦੀ Loksabha ਦੀ ਐਮਪੀ ਦੀ ਸੀਟ ਵੀ ਚਲੀ ਜਾਵੇਗੀ ਅਤੇ ਉਸ ਜਗ੍ਹਾ ਤੇ ਦੁਬਾਰਾ ਤੋਂ ਇਲੈਕਸ਼ਨ ਹੋਣਗੇ। ਇਹ ਸੀ ਦੋਸਤੋ ਕੁਝ ਜ਼ਰੂਰੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।